ਧੰਨਵਾਦ ਸੰਗਤਾਂ ਦਾ, 21H ਦੀ ਸਮੂਹ ਸੰਗਤ ਦਾ, ਬਾਬਾ ਜੀ, ਹੋਰ ਗੁਰਮੁਖ ਪਿਆਰੇ ਜਿਹੜੇ ਹਰ ਸਾਲ ਦੀ ਤਰ੍ਹਾਂ ਲਗਭਗ ਸਾਲ ਵਿੱਚ ਕਈ ਵਾਰ ਜਥੇ ਨੂੰ ਨਿਵਾਜ ਦਿੰਦੀਆਂ ਸੰਗਤਾਂ, ਕਈ ਵਾਰ ਪ੍ਰੋਗਰਾਮ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਸਾਡਾ ਆਪਦਾ ਘਰ ਹੈ, ਜਦੋਂ ਮਰਜ਼ੀ ਆ ਸਕਦੇ ਹਾਂ ਅਸੀਂ ਗੁਰਮੁਖ। ਸੰਗਤਾਂ ਬਹੁਤ ਪਿਆਰ ਦੇ ਨਾਲ ਯਾਦ ਕਰਦੀਆਂ ਨੇ। ਬਾਬਾ ਜੀ ਇੱਥੋਂ ਦੇ ਹੈੱਡ ਗ੍ਰੰਥੀ, ਸਾਰੀਆਂ ਸੰਗਤਾਂ ਦਾ ਬਹੁਤ ਪ੍ਰੇਮ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਪ੍ਰੇਮ ਬਣਾਈ ਰੱਖੇ। ਗੱਲ ਪ੍ਰੇਮ ਦੀ ਹੈ ਸਾਧ ਸੰਗਤ ਜੀ। ਬਸ ਆਹੀ ਗੱਲ ਹੈ ਸਾਧ ਸੰਗਤ, ਸਤਿਗੁਰਾਂ ਦੇ ਦਰਬਾਰ ਦੀ ਸੇਵਾ ਕਰੀਏ, ਗੱਲਾਂ ਨਾਲ ਨਹੀਂ, ਇਹ ਤਾਂ ਕਰਕੇ ਵੇਖੀਏ ਫੇਰ ਹੈ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਪੜ੍ਹੋ ਸੰਗਤਾਂ, ਕਰਕੇ ਕੋਈ ਵੇਖ ਲੋ, ਸੇਵਾ ਨੂੰ
ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ। ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਮਿਲੀ ਹੈ ਸਤਿਗੁਰਾਂ ਦੇ ਦਰਬਾਰ ਦੀ। ਕੋਈ ਪੰਜ ਪਿਆਰਿਆਂ ਦੀ ਸੇਵਾ ਮਿਲੀ ਹੈ, ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਚਵਰ ਸਾਹਿਬ ਦੀ ਸੇਵਾ, ਅਖੰਡ ਪਾਠ ਸਾਹਿਬ ਦੀ ਸੇਵਾ, ਕਿਸੇ ਨੂੰ ਗ੍ਰੰਥੀ ਸਿੰਘਾਂ ਨੂੰ ਉਠਾਉਣ ਦੀ ਸੇਵਾ, ਕਿਸੇ ਨੂੰ ਗ੍ਰੰਥੀ ਸਿੰਘਾਂ ਨੂੰ ਦੁੱਧ ਪਾਣੀ ਛਕਾਉਣ ਦੀ, ਲੰਗਰ ਛਕਾਉਣ ਦੀ ਸੇਵਾ, ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ, ਸੰਗਤਾਂ ਨੂੰ ਪ੍ਰਸ਼ਾਦਾ ਲੰਗਰ ਛਕਾਉਣ ਦੀ ਸੇਵਾ, ਗੁਰਮੁਖ ਪਿਆਰਿਓ, ਤੇ ਕਿਸੇ ਨੂੰ ਕੀਰਤਨ ਕਰਨ ਦੀ ਸੇਵਾ, ਕੀਰਤਨ ਸੁਣਨ ਦੀ ਸੇਵਾ, ਇਹਨੂੰ ਕਹਿੰਦੇ ਆ ਸਾਧ ਸੰਗਤ ਜੀ।
ਭਾਗਾਂ ਨਾਲ ਸੇਵਾ ਮਿਲੀ ਹੈ, ਚਾਵਾਂ ਨਾਲ ਕਰੀਏ, ਸ਼ੰਕਾ ਨਿਵਰਤ ਹੋ ਕੇ। ਤਾਂ ਹੀ ਤਾਂ ਕਹਿੰਦੇ ਆ ਨਾ ਸਾਧ ਸੰਗਤ ਜੀ, ਭਵਜਲ ਤਰ ਜਾਈਦੈ ਸਤਿਗੁਰ ਦੀ ਸੇਵਾ ਕਰਕੇ, ਭਵਜਲ ਤਰ ਜਾਈਦੈ ਸਤਿਗੁਰ ਦੀ ਸੇਵਾ ਕਰਕੇ।
ਭਵਜਲ ਤਰ ਜਾਈਦੈ ਸੇਵਾ ਕਰਕੇ, ਭਵਜਲ ਤਰ ਜਾਈਦੈ ਸਤਿਗੁਰ ਦੀ ਸੇਵਾ ਕਰਕੇ।
ਸਾਡੇ ਬਾਬਾ ਜੀ ਉਹਨਾਂ ਵੱਲੋਂ 100 ਰੁਪਈਆ ਜਥੇ ਦੀ ਸੇਵਾ। ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਦਿਨ ਦੂਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ। ਬਾਬਾ ਜੀ ਦਾ ਵੀ ਬਹੁਤ ਉਪਰਾਲਾ ਹੁੰਦਾ ਹੈ ਸੰਗਤਾਂ ਦੇ ਨਾਲ, ਸੰਗਤਾਂ ਨੂੰ ਗੁਰਮਤਿ ਨਾਲ ਜੋੜਦੇ ਰਹਿੰਦੇ ਨੇ ਸਮੇਂ ਅਨੁਸਾਰ। ਭਵਜਲ ਤਰ ਜਾਈਦੈ ਸਤਿਗੁਰ ਦੀ ਸੇਵਾ ਕਰਕੇ, ਭਵਜਲ ਤਰ ਜਾਈਦੈ ਸੰਗਤਾਂ ਦੀ ਸੇਵਾ ਕਰਕੇ।
ਭਵਜਲ ਤਰ ਜਾਈਦੈ
ਸਤਿਗੁਰ ਦੀ ਸੇਵਾ ਕਰਕੇ, ਭਵਜਲ ਤਰ ਜਾਈਦੈ ਸਤਿਗੁਰ ਦੀ ਸੇਵਾ ਕਰਕੇ।
ਬੋਲੋ ਸੰਗਤਾਂ।
ਸਤਿਗੁਰ ਦੀ ਸੇਵਾ ਕਰਕੇ, ਭਵਜਲ ਤਰ ਜਾਈਦੈ ਸਤਿਗੁਰ ਦੀ ਸੇਵਾ ਕਰਕੇ।
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ।
ਪੜ੍ਹੋ ਸੰਗਤਾਂ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਪੜ੍ਹੋ ਸੰਗਤਾਂ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ।
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ।
ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ।
ਪੜ੍ਹੋ ਸੰਗਤਾਂ।
ਦੀ ਬਾਜੀ ਲਾ ਕੇ, ਸਿਰ ਧੜ ਦੀ, ਸਿਰ ਧੜ ਦੀ ਬਾਜੀ।
ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ,
ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ, ਸਿਰ ਧੜ ਦੀ ਬਾਜੀ ਲਾ ਕੇ।
ਪੜ੍ਹੋ ਸੰਗਤਾਂ। ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ,
ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਪੜ੍ਹੋ ਸੰਗਤਾਂ।
ਸਿਰ ਧੜ ਦੀ ਬਾਜੀ ਲਾ ਕੇ, ਸੇਵਾ ਕਮਾਈ ਦੀ ਸਿਰ ਧੜ ਦੀ ਬਾਜੀ ਲਾ ਕੇ।
ਸਾਧ ਸੰਗਤ ਜੀ, ਪਾਤਸ਼ਾਹ ਨੇ ਕਹਿਤਾ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ। ਆਹ ਜਿਹੜੀ ਗੁਰੂ ਦੀ ਸੇਵਾ ਹੈ ਨਾ, ਇਹ ਬੜੀ ਔਖੀ ਹੈ ਸਾਧ ਸੰਗਤ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ।
ਪਿਆਰ, ਪਿਆਰ।
ਗੁਰੂਆਂ ਦੀ, ਮਹਾਂਪੁਰਖਾਂ ਦੀ, ਰੱਬ ਦੇ ਪਿਆਰਿਆਂ ਦੀ ਜਿਹੜੀ ਸੇਵਾ ਹੈ ਨਾ, ਇਹ ਬੜੀ ਸਾਧ ਸੰਗਤ ਜੀ ਔਖੀ ਹੈ, ਪਰ ਹੁੰਦੀ ਸੁੱਖਾਂ ਦੀ ਦਾਤੀ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ।
ਸਾਰ, ਪਿਆਰ।
ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਮਹਾਰਾਜ ਦੇ ਵੇਲੇ ਜਦੋਂ ਸਤਿਗੁਰੂ ਜੀ ਘਰ ਘਰ ਜਾਂਦੇ ਨੇ, ਚਰਨ ਪਾਉਂਦੇ ਨੇ, ਤੇ ਉਸ ਸਮੇਂ ਸਤਿਗੁਰਾਂ ਦੇ ਅਨੰਨ ਸ਼ਰਧਾਲੂ ਸਿੱਖ ਭਾਈ ਸੰਮਣ ਤੇ ਮੂਸਣ, ਉਹਨਾਂ ਨੇ ਸਾਧ ਸੰਗਤ ਜੀ ਸੁਣਿਆ ਤੇ ਉਹਨਾਂ ਦੇ ਵੀ ਅੰਦਰ ਚਾਅ ਉੱਠਿਆ ਵੀ ਅਸੀਂ ਸਤਿਗੁਰਾਂ ਦੀ ਸੇਵਾ ਕਰਨੀ ਹੈ, ਅਸੀਂ ਸੰਗਤ ਦੀ ਸੇਵਾ ਕਰਨੀ ਹੈ। ਅੱਜ ਵੀ ਹੁਣ ਸੰਗਤਾਂ ਸੇਵਾ ਕਰੀ ਜਾਂਦੀਆਂ, ਕਿਤੋਂ ਚਾਅ ਪੈਦਾ ਹੀ ਹੋਇਆ ਨਾ।
ਇਹ ਚਾਅ ਸੇਵਾ ਵਾ ਦੇਖ ਕੇ ਚਾਅ ਪੈਦਾ ਹੁੰਦੇ ਸੇਵਾ ਦੇ। ਅੰਦਰ ਚਾਅ ਪੈਦਾ ਹੋ ਗਿਆ ਸੰਮਣ ਤੇ ਮੋਸਣ ਦੇ ਵੀ ਅਸੀਂ ਸੇਵਾ ਕਰੀਏ। ਤੇ ਪਰ ਜਦੋਂ ਆਪਣੇ ਘਰ ਵੱਲ ਵੇਖਦੇ ਆ ਤੇ ਘਰ ਗਰੀਬੀ ਬਹੁਤ ਹੈ ਸਾਧ ਸੰਗਤ ਜੀ, ਪ੍ਰਸ਼ਾਦਾ ਇੱਕ ਵਕਤ ਦਾ ਮਸਾਂ ਹੀ ਬਣਦਾ ਹੈ। ਤੇ ਉਸ ਸਮੇਂ ਤੇ ਉਹ ਵਿਚਾਰ ਕਰਦੇ ਆ ਬਈ ਸੇਵਾ ਤੇ ਆਪਾਂ ਕਰਨੀ ਸੀਗੀ, ਪਰ ਆਪਣੇ ਕੋਲੇ ਤਾਂ ਮਸਾਂ ਹੀ ਡੰਗ ਤੋਂ ਡੰਗ ਸਰਦਾ ਹੈ, ਪੈਸਾ ਕੋਲੇ ਹੈ ਕੋਈ ਨਹੀਂ, ਤੇ ਸੇਵਾ ਕਿਵੇਂ ਕਰਾਂਗੇ ਸਤਿਗੁਰਾਂ ਦੇ ਦਰਬਾਰ ਦੀ? ਤੇ ਗੁਰਮੁਖ ਪਿਆਰਿਓ ਕਹਿੰਦੇ ਚਲੋ ਕੋਈ ਨਹੀਂ, ਗੁਰੂ ਤੇ ਯਕੀਨ ਰੱਖ ਕੇ ਨਾ ਲਾਹੌਰ ਦੇ ਸਤਿਗੁਰੂ ਗਏ ਨੇ ਤੇ ਫਿਰ ਸਤਿਗੁਰਾਂ ਦੇ ਕੋਲੋਂ ਇਹਨਾਂ ਨੇ ਸਮਾਂ ਲੈ ਲਿਆ, ਪਾਤਸ਼ਾਹ ਸਾਨੂੰ ਸਮਾਂ ਦੇ ਦਿਓ ਤੇ ਅਸੀਂ ਤੁਹਾਡੀ ਸੇਵਾ ਕਰਨੀ ਆ, ਸੰਗਤਾਂ ਦੀ ਸੇਵਾ ਕਰਨੀ ਹੈ। ਤੇ ਉਸ ਸਮੇਂ ਸਤਿਗੁਰਾਂ ਨੇ ਸਮਾਂ ਦੇ ਦਿੱਤਾ, ਕਹਿੰਦੇ ਭਾਈ ਲੈ ਜਾਓ, ਕੋਈ ਗੱਲ ਨਹੀਂ।